ਆਹਾਰ ਰੋਗ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਭੁੱਖ ਤੇ ਹੈ ਨਹੀਂ, ਖਾਈ ਜਾ ਰਿਹਾ, ਇੱਕ ਇੱਕ ਬੁਰਕੀ ਰੋਗ ਪੈਦਾ ਕਰੇਗੀ ਔਰ ਸਰੀਰ ਦੇ ਬੈਲੈਂਸ ਨੂੰ, ਸੰਤੁਲਨ ਨੂੰ ਵਿਗਾੜ ਕੇ ਰੱਖ ਦੇਗੀ। ਪੰਜ ਤੱਤ ਜਿਹੜੇ ਨੇ, ਇਹਨਾਂ ਦਾ ਬੈਲੈਂਸ ਵਿਗੜਦਿਆਂ ਸਰੀਰ ਬਾਦੀ ਹੋ ਸਕਦਾ ਹੈ, ਸਰੀਰ ਪਿੱਤ ਪ੍ਰਧਾਨ ਹੋ ਸਕਦਾ ਹੈ, ਸਿਰ ਸਰੀਰ ਕਫ ਪ੍ਰਧਾਨ ਹੋ ਸਕਦਾ ਹੈ। ਬੈਲੈਂਸ ਵਿਗੜ ਗਿਆ ਪਾਣੀ ਦਾ, ਇਹ ਕਫ ਪ੍ਰਧਾਨ ਹੋ ਜਾਏਗਾ। ਇਹਨੂੰ ਦਮਾ ਇਤਿਆਦਿਕ ਹੋਰ ਵੀ ਬਥੇਰਾ ਕੁਝ ਹੋ ਸਕਦਾ ਹੈ। ਸੰਤੁਲਨ ਵਿਗੜ ਗਿਆ ਗਰਮੀ ਦਾ ਸਰੀਰ ਦੇ ਵਿੱਚ, ਕਿਉਂਕਿ ਪ੍ਰਮਾਤਮਾ ਨੇ ਅੰਦਰ ਨਾਪ ਤੋਲ ਕੇ ਗਰਮੀ ਰੱਖੀ ਹੈ, ਤੋ ਇਹਨੂੰ ਪਿੱਤ ਪ੍ਰਧਾਨ ਰੋਗ ਹੋ ਸਕਦੇ ਨੇ, ਕਈ ਤਰ੍ਹਾਂ ਦੇ ਰੋਗ ਹੋ ਸਕਦੇ ਨੇ। ਵਾਯੂ ਪ੍ਰਧਾਨ ਬਾਦੀ, ਹਵਾ, ਹਵਾ ਦਾ ਬੈਲੈਂਸ ਅੰਦਰ ਵਿਗੜ ਗਿਆ, ਐਸੀਆਂ ਚੀਜ਼ਾਂ ਖਾਂਦਾ ਰਿਹਾ ਜੋ ਬਾਦੀ ਸਨ, ਬਾਦ ਹਵਾ ਨੂੰ ਕਹਿੰਦੇ ਨੇ। ਆਯੁਰਵੇਦ ਆਚਾਰੀਆ ਕਹਿੰਦੇ ਨੇ ਸਰੀਰਕ ਰੋਗ ਪੈਦਾ ਹੀ ਇਹਨਾਂ ਤਿੰਨਾਂ ਤੋਂ ਹੁੰਦੇ ਨੇ, ਵਾਤ, ਪਿੱਤ, ਕਫ, ਬੈਲੈਂਸ ਦੇ ਵਿਗੜਦੇ ਆ ਤੇ ਜੜੀ ਬੂਟੀਆਂ ਇਸ ਬੈਲੈਂਸ ਨੂੰ ਠੀਕ ਕਰਦੀਆਂ। ਸਿਰਫ ਸਰੀਰ ਦੇ ਰੋਗ ਦਾ ਇਲਾਜ ਹੈ, ਲੇਕਿਨ ਸਿਰਫ ਸਰੀਰ ਰੋਗੀ ਥੋੜ੍ਹੀ ਹੁੰਦਾ ਹੈ, ਮਨ ਦੇ ਰੋਗ ਨੇ। ਇਸ ਯੁੱਗ ਦੇ ਵਿੱਚ, ਇਸ ਸਦੀ ਦੇ ਤੇ ਮਾਨਸਿਕ ਰੋਗਾਂ ਦੀ ਭਰਮਾਰ ਹੋ ਗਈ ਹੈ। ਮੈਂਟਲ ਹਸਪੀਟਲ ਦੇ ਵਿੱਚ ਪਾਗਲਾਂ ਲਈ ਥਾਂ ਨਹੀਂ ਰਹੀ, ਦਿਮਾਗੀ ਸੰਤੁਲਨ ਡਾਵਾਂ ਡੋਲ ਹੁੰਦਾ ਜਾ ਰਿਹਾ ਹੈ। ਇਹ ਆਹਾਰਕ ਰੋਗ ਨਹੀਂ, ਮਾਨਸਿਕ ਰੋਗ ਨੇ ਔਰ ਵੱਧਦੇ ਜਾ ਰਹੇ ਨੇ ਸਾਰੀ ਦੁਨੀਆ 'ਚ। ਚਿੰਤਾ ਮਾਨਸਿਕ ਰੋਗ ਹੈ, ਕ੍ਰੋਧ ਮਾਨਸਿਕ ਰੋਗ ਹੈ, ਸਿਖਰ ਤੋਂ ਵਧਿਆ ਹੋਇਆ ਲੋਭ, ਹੰਕਾਰ ਮਾਨਸਿਕ ਰੋਗ ਹੈ। ਇਹ ਮਨ ਦੇ ਸੰਤੁਲਨ ਨੂੰ, ਬੈਲੈਂਸ ਨੂੰ ਵਿਗਾੜ ਕੇ ਰੱਖ ਦਿੰਦੇ ਨੇ। ਇੱਕ ਵੈਦ ਬੜੀਆਂ ਦਵਾਈਆਂ ਸਜਾ ਕੇ ਬੈਠਾ ਸੀ ਤੇ ਮਰੀਜ਼ ਵੀ ਉਹਦੇ ਕੋਲ ਆ ਰਹੇ ਸਨ। ਨਬਜ਼ ਦੇਖ ਕੇ ਦਵਾਈ ਦੇ ਰਿਹਾ ਸੀ। ਧੰਨ ਗੁਰੂ ਨਾਨਕ ਦੇਵ ਜੀ ਲੰਘੇ ਔਰ ਹੱਸ ਪਏ। ਵੈਦ ਸਤਿਗੁਰ ਨੂੰ ਦੇਖ ਕੇ ਥੱਲੇ ਆਇਆ, ਸਜਦਾ ਕੀਤਾ, ਆਖਿਆ ਮਹਾਰਾਜ ਆਪ ਹੱਸ ਪਏ ਹੋ, ਮੈਨੂੰ ਵੇਖ ਕੇ, ਮਰੀਜ਼ਾਂ ਨੂੰ ਵੇਖ ਕੇ ਜਾਂ ਮੇਰੀਆਂ ਦਵਾਈਆਂ ਨੂੰ? ਸਤਿਗੁਰੂ ਕਹਿਣ ਲੱਗੇ ਤਿੰਨਾਂ ਨੂੰ ਵੇਖ ਕੇ ਹਾਸਾ ਆਇਆ। ਕਿਉਂ? ਤੈਨੂੰ ਮੂਲ ਰੋਗ ਦਾ ਤੇ ਕੋਈ ਗਿਆਨ ਨਹੀਂ ਹੈ, ਤੈਨੂੰ ਰੋਗਾਂ ਦੀ ਜੜ ਦਾ ਤੇ ਕੋਈ ਗਿਆਨ ਨਹੀਂ ਹੈ ਤੇ ਵੈਦ ਬਣਿਆ ਹੋਇਆ। ਮਰੀਜ਼ਾਂ ਤੇ ਵੀ ਹਾਸਾ ਆਇਆ ਹੈ, ਜਿਸ ਨੂੰ ਮੂਲ ਰੋਗ ਦਾ ਹੀ ਗਿਆਨ ਨਹੀਂ ਉਹਦੇ ਕੋਲ ਇਲਾਜ ਕਰਾਉਣ ਵਾਸਤੇ ਆਏ ਨੇ।
ਤੇ ਤੇਰੀਆਂ ਦਵਾਈਆਂ ਤੇ ਵੀ ਮੈਨੂੰ ਹਾਸਾ ਆ ਗਿਆ ਜੋ ਮੂਲ ਰੋਗ ਨੂੰ ਕੱਟਦੀਆਂ ਹੀ ਨਹੀਂ ਤੇ ਸਜਾ ਕੇ ਰੱਖੀਆਂ ਹੋਈਆਂ ਨੇ। ਵੈਦ ਹੱਥ ਜੋੜ ਕੇ ਕਹਿੰਦਾ, ਮਹਾਰਾਜ ਫਿਰ ਉਹ ਮੂਲ ਰੋਗ ਕੀ ਹੈ? ਗੁਰੂ ਨੇ ਕਿਹਾ ਜਿਹਨੂੰ ਤੂੰ ਠੀਕ ਕਰ ਦੇਣਾ, ਉਹ ਕਿਹਾ ਤੇਰੇ ਕੋਲ ਫਿਰ ਨਹੀਂ ਆਉਂਦਾ? ਮਹਾਰਾਜ ਫਿਰ ਵੀ ਆਉਂਦਾ। ਇਹਦਾ ਮਤਲਬ ਹੈ ਤੂੰ ਰੋਗਾਂ ਦੀ ਜੜ ਨਹੀਂ ਕੱਟਦਾ। ਦਰਦ ਹੋਵੇ ਦੁੱਖ ਰਹੇ ਸਰੀਰ, ਐਸਾ ਦਾਰੂ ਲਗੇ ਨਾ ਵੀਰ। ਇਹ ਦਾਰੂ ਰੋਗਾਂ ਦੀ ਜੜ ਨੂੰ ਨਹੀਂ ਕੱਟਦਾ, ਨਹੀਂ ਕੱਟਦਾ। ਫਿਰ ਮਹਾਰਾਜ ਉਹ ਜਿਹੜਾ ਜੜ ਹੈ, ਉਹ ਜਿਹੜਾ ਬੁਨਿਆਦੀ ਰੋਗ ਹੈ, ਉਹ ਕੀ ਹੈ? ਧੰਨ ਗੁਰੂ ਨਾਨਕ ਦੇਵ ਜੀ ਦੱਸਦੇ ਨੇ, ਧਿਆਨ ਨਾਲ ਸੁਣਨਾ। ਸਤਿਗੁਰੂ ਕਹਿੰਦੇ ਨੇ ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਜੂਲ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਇਹ ਜਿਹੜਾ ਮਨ ਪਰਮਾਤਮਾ ਨੂੰ ਭੁਲਾ ਕੇ ਟੁੱਟ ਕੇ ਜੀ ਰਿਹਾ ਹੈ, ਬੇਸ਼ਤਰ ਰੋਗ ਇਸ ਤੋਂ ਹੀ ਪੈਦਾ ਹੁੰਦੇ ਨੇ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਇਹ ਮੂਲ ਰੋਗ ਹੈ। ਭਾਈ ਸਾਹਿਬ ਭਾਈ ਨੰਦ ਲਾਲ ਦਾ ਇੱਕ ਵਾਕ, ਗਮ ਚੇ ਬਾਸ਼ਦ ਦੁੱਖ ਕੀ ਹੈ? ਗਮ ਕੀ ਹੈ? ਗਫਲਤ ਅਜ਼ ਯਾਦੇ ਖੁਦਾ। ਭਾਈ ਸਾਹਿਬ ਕਹਿੰਦੇ ਨੇ ਪ੍ਰਮਾਤਮਾ ਨੂੰ ਭੁੱਲ ਜਾਣਾ ਹੀ ਦੁੱਖ ਹੈ, ਰੋਗ ਹੈ। ਔਸ਼ਧੀ ਕੀ ਹੈ? ਯਾਦ ਆਂਬਾ ਮੁੰਤਹਾ, ਉਹਦੀ ਯਾਦ ਹੀ ਮਹਾ ਆਨੰਦ ਹੈ। ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ ਜੀਉ। ਭਾਈ ਸਾਹਿਬ ਤੇ ਅੱਗੇ ਹੋਰ ਵੀ ਕਹਿੰਦੇ ਨੇ ਹਰ ਚੇ ਗਾਫਿਲ ਸ਼ੁੱਧ, ਭਾਈ ਸਾਹਿਬ ਭਾਈ ਨੰਦ ਲਾਲ, ਹਰ ਚੇ ਗਾਫਿਲ ਸ਼ੁੱਧ ਅਜ਼ ਨਾਦਾਂ ਭਵਦ, ਗਰ ਗਦਾ ਬਾਸ਼ਦ ਵਾ ਗਰ ਸੁਲਤਾਨ ਭਵਦ। ਅਗਰ ਬਾਦਸ਼ਾਹ ਹੈ ਜਾਂ ਭਿਖਾਰੀ ਹੈ, ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਭੁੱਲਿਆ ਹੋਇਆ ਹੈ, ਇਹ ਦੋਵੇਂ ਮੂਰਖ ਨੇ। ਨਿਰਧਨ ਹੈ ਤੇ ਚਾਹੇ ਧਨਵਾਨ ਹੈ, ਪੜ੍ਹਾ ਲਿਖਾ ਹੈ ਤੇ ਭਾਵੇਂ ਅਨਪੜ੍ਹ ਹੈ, ਦੋਵੇਂ ਮੂਰਖ ਨੇ। ਇੱਕ ਅਨਪੜ੍ਹ ਮੂਰਖ ਹੈ, ਇੱਕ ਪੜ੍ਹਾ ਲਿਖਾ ਮੂਰਖ ਹੈ। ਪੜ੍ਹਿਆ ਮੂਰਖ ਆਖੀਏ ਜਿਤ ਲਬ ਲੋਭ ਅਹੰਕਾਰ। ਹਰ ਚੇ ਗਾਫਲ ਸ਼ੁੱਧ ਅਜ਼ ਨਾਦਾਂ ਭਵਦ, ਗਰ ਗਦਾ ਬਾਸ਼ਦ ਵ ਗਰ ਸੁਲਤਾਨ ਭਵਦ। ਭਾਵੇਂ ਬਾਦਸ਼ਾਹ ਹੈ, ਭਾਵੇਂ ਨਿਰਧਨ ਹੈ, ਅਗਰ ਪ੍ਰਭੂ ਨੂੰ ਯਾਦ ਨਹੀਂ ਕਰਦਾ ਤਾਂ ਮਹਾਮੂਰਖ ਹੈ। ਮੂਰਖਾਂ ਸਿਰ ਮੂਰਖ ਹੈ, ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾ ਗੁਰੂ ਨਾਨਕ।
ਉਹਨੂੰ ਭੁੱਲ ਜਾਣਾ ਹੀ ਮਹਾਰੋਗ ਹੈ। ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦਿਨ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਅਸਲੀ ਵੈਦ ਕੌਣ ਹੈ? ਨਾਮ ਜਪ ਜਪ ਕੇ ਜਿਹਨੇ ਆਪਣੇ ਤਨ ਤੇ ਮਨ ਚੋਂ ਸਾਰੇ ਰੋਗ ਕੱਢ ਲਏ ਨੇ। ਰੋਗ ਸੋਗ ਦੁਖ ਜਰਾ ਮਰਾ, ਹਰ ਜਨੇ ਨਹੀਂ ਨਿਕਟਾਨੀ। ਕੋਈ ਮਾਨਸਿਕ ਰੋਗ ਸੰਤ ਕੋਲ ਨਹੀਂ ਆਉਂਦਾ। ਨਿੱਕੀ ਨਿੱਕੀ ਗੱਲ ਤੇ ਕ੍ਰੋਧਿਤ ਹੁੰਦੇ ਮੈਂ ਸੰਤ ਦੇਖੇ ਨੇ, ਨਾਰਾਜ਼ ਹੁੰਦੇ ਮੈਂ ਸੰਤ ਦੇਖੇ ਨੇ, ਹੰਕਾਰ ਦੀ ਪੰਡ ਚੁੱਕੀ ਹੋਈ ਸੰਤ ਨੇ। ਇਹ ਤੇ ਆਮ ਬੰਦਿਆਂ ਨਾਲੋਂ ਵੀ ਥੱਲੇ ਦੇ ਲੋਕ ਨੇ, ਪਰ ਮਨੁੱਖ ਨੂੰ ਸਮਝ ਨਹੀਂ ਹੈ। ਅਕਸਰ ਮੈਂ ਅਰਜ਼ ਕਰਦਾ ਹੁੰਦਾ, ਸੰਤ ਨੂੰ ਕੌਣ ਸਮਝੇਗਾ? ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ? ਭਾਵੇਂ ਜਵਾਨ ਉਸਦੇ ਸਾਹਮਣੇ ਨੇ, ਭਾਵੇਂ ਪਿਓ ਦਾ ਜਵਾਨ ਹੋਵੇ, ਭਾਵੇਂ ਭਰਾ ਉਸਦਾ ਜਵਾਨ ਹੋਵੇ, ਪਰ ਇੱਕ ਮਾਸੂਮ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ? ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ, ਜਵਾਨ ਦੀ ਉਮੰਗ ਕੀ ਹੈ, ਤਰੰਗ ਕੀ ਹੈ, ਵਾਸ਼ਨਾ ਕੀ। ਇੱਕ ਬੱਚੇ ਨੂੰ ਕੀ ਪਤਾ? ਜਵਾਨ ਹੋ ਕੇ ਪਤਾ ਚੱਲਦਾ ਹੈ ਜਵਾਨੀ ਕੀ ਹੈ। ਤੇ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ? ਭਾਵੇਂ ਬੁੱਢਾ ਉਸਦਾ ਪਿਓ ਹੋਵੇ, ਦਾਦਾ ਹੋਵੇ।